ਪੰਜਾਬ ਪੱਧਰ ਤੇ ਲਾਨੇ ਗਏ ਨਤੀਜਿਆਂ ਦੇ ਵਿੱਚ ਤੀਜਾ ਸਥਾਨ ਹਾਸਲ ਕਰਨ ਵਾਲੀ ਕਰਮਨਪ੍ਰੀਤ ਕੌਰ ਜੋ ਕਿ ਅੰਬਰ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਨਵਾਂ ਤਨੇਲ ਦੀ ਵਿਦਿਆਰਥਣ ਹੈ ਵੱਲੋਂ ਪੰਜਾਬ ਭਰ ਦੇ ਵਿੱਚ 10ਵੀਂ ਚ ਤੀਜਾ ਸਥਾਨ ਹਾਸਲ ਕੀਤਾ ਗਿਆ ਦੱਸਦੀ ਹੈ ਕਿ ਕੁੜੀ ਦੀ ਇਸ ਵੱਡੀ ਪ੍ਰਾਪਤੀ ਤੇ ਸਕੂਲ ਅਤੇ ਮਾਪੇ ਬੇਹਦ ਖੁਸ਼ ਨੇ ਇਸ ਮੌਕੇ ਵਿਸ਼ੇਸ਼ ਗਲਬਤ ਕਰਦਿਆਂ ਵਿਦਿਆਰਥਣ ਨੇ ਦੱਸਿਆ ਕਿ ਉਹ 8ਵੇਂ ਕਲਾਸ ਦੇ ਵਿੱਚ ਟਾਪਰ ਰਏ ਸਨ ਤੇ ਅੱਜ ਉਹਨਾਂ ਵੱਲੋਂ ਮੂੜ ਸਕੂਲ ਸਟਾਫ ਅਤੇ ਪਰਿਵਾਰ ਦੇ ਆਸ਼ੀਰਵਾਦ ਸਦਕਾ ਪੰਜਾਬ ਭਰ ਦੇ ਤੀਜਾ ਸਥਾਨ ਹਾਸਲ ਕੀਤਾ ਹੈ ਇਸ ਦੇ ਨਾਲ ਹੀ ਕਰਮਨਪ੍ਰੀਤ ਦੇ ਪਿਤਾ ਜਗਜੀਤ ਸਿੰਘ ਤੇ ਮਾਤਾ ਨੇ ਕਿਹਾ ਕਿ ਉਹ ਅੱਜ ਜੋ ਬੇहद ਖੁਸ਼ ਨੇ ਤੇ ਪ੍ਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੁੰਦੇ ਨੇ ਕਿ ਪ੍ਰਮਾਤਮਾ ਨੇ ਉਹਨਾਂ ਨੂੰ ਅਜਿਹੇ ਬੱਚੇ ਦਿੱਤੇ ਜੋ ਅੱਜ ਉਹਨਾਂ ਦਾ ਨਾਮ ਰੋਸ਼ਨ ਕਰ ਰਹੇ ਨੇ ਉਹਦਰ ਸਕੂਲ ਪ੍ਰਿੰਸੀਪਲ ਦੀ ਵੀ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਸੀ ਜੰਡਿਆਲਾ ਗੁਰੂ ਤੋਂ ਪਰਮਜੀਤ ਸਿੰਘ ਦੀ ਰਿਪੋਰਟ ਪ੍ਰਿੰਸੀਪਲ ਨੰਬਰ ਪਬਲਿਕ ਸਕੂਲ ਸਰਦਾਰ ਬਲਕਾਰਸ ਨੂੰ ਇਹ ਮੈਨੂੰ ਅੱਜ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਆਪਣੀ ਇਹਨਾਂ ਸਾਰੇ ਬੱਚਿਆਂ ਤੇ ਸਾਡੇ ਸੱਤ ਬੱਚੇ ਮੈਰਟ ਪੋਜੀਸ਼ਨ ਦੇ ਵਿੱਚ ਇਸ ਵੇਲੇ ਆਏ ਆ ਇੱਕ ਬੱਚੇ 8 ਬੱਚੇ ਮੈਂ 8 ਪੋਜੀਸ਼ਨ ਚ ਆਏ ਆ ਇੱਕ ਬੱਚੇ ਨੇ ਪੰਜਾਬ ਦੇ ਵਿੱਚ 3rd ਪੋਜੀਸ਼ਨ ਹਾਸਲ ਕਰਕੇ ਅੰਬਰ ਸਕੂਲ ਦਾ ਤੇ ਪੂਰੇ ਅੰਮ੍ਰਿਤਸਰ ਜ਼ਿਲ੍ਹੇ ਦਾ ਪੰਜਾਬ ਦੇ ਵਿੱਚ ਨਾਂ ਰੌਸ਼ਨ ਕੀਤਾ ਹੈ ਮੈਨੂੰ ਆਪਣੀ ਇਸ ਧੀ ਤੇ ਆਪਣੀ ਜਿਹੜੇ ਟੀਚਰ ਆ ਉਹਨਾਂ ਦੀ ਸਖਤ ਮਿਹਨਤ ਤੇ ਬਹੁਤ ਮਾਣ ਮਹਿਸੂਸ ਹੋ ਰਿਹਾ ਕਿ ਅਸੀਂ ਉਸ ਮਕਾਮ ਤੀ ਪਹੁੰਚੇ ਆ ਜਿਸ ਤੇ ਬੜੀ ਫਖਰ ਵਾਲੀ ਗੱਲ ਹੈ ਬਾਕੀ ਬੱਚਿਆਂ ਕੀ ਮੈਸੇਜ ਦੇਣਾ ਚਾਹੁੰਦਾ ਬਾਕੀ ਬੱਚਿਆਂ ਨੂੰ ਮੈਂ ਕਹਿੰਦਾ ਕਿ ਇਸੇ ਤਰ੍ਹਾਂ ਸਾਡੇ ਸਕੂਲ ਚ ਹਰ ਵੱਤ ਜਿਹੜੀਆਂ ਪਿਛਲੇ ਸਾਲ ਵੀ 20 ਮਾਰਟ ਪੋਜੀਸ਼ਨਾਂ ਆਈਆਂ ਸੀ ਇਸੇ ਤਰ੍ਹਾਂ ਹੀ ਸਾਡੇ ਸਕੂਲ ਦੇ ਬੱਚੇ ਮਿਹਨਤ ਇਕ ਦੂਜੇ ਲਈ ਇੱਕ ਰੋਲ ਮਾਡਲ ਬੰਦੇ ਨੇ ਅਧਿਆਪਕਾਂ ਦੇ ਨਾਲ ਤੇ ਉਹ ਅਗਲੇ ਸਾਲ ਵੀ ਇਸੇ ਤਰ੍ਹਾਂ ਮੈਂ ਕਿੰਨਾ ਕਿ ਇਸ ਬੱਚਿਆਂ ਨੂੰ ਧਿਆਨ ਚ ਰੱਖ ਕੇ ਮਿਹਨਤ ਕਰਨ ਤੇ ਅਗਲੇ ਸਾਲ ਵੀ ਮਾਰਟ ਪੋਜੀਸ਼ਨ ਜਿਹੜੀਆਂ ਹਾਸਲ ਕਰਨ ਇਹ ਗਰਲ ਸਕੂਲ ਹੈ ਕਿਸੇ ਦੇ ਮਾਈ ਜੀ ਇਹ ਕੋ ਐਜੂਕੇਸ਼ਨਲ ਸਭ ਤੋਂ ਪਹਿਲਾਂ ਤੇ ਸਕੂਲ ਤੇ ਬਾਅਦ ਵਿੱਚ ਮੇਰੇ ਪੇਰੈਂਟਸ ਜਿਨ੍ਹਾਂ ਨੇ ਹਮੇਸ਼ਾ ਮੈਨੂੰ ਸਪੋਰਟ ਕੀਤਾ ਹੈ ਤੇ ਕਦੇ ਵੀ ਜਿਹੜੇ ਮੇਰਾ ਹਾਰਟ ਡਾਊ ਟੂ ਹਾਰਟ ਸਕੂਲ ਦੀ ਤੇ ਕਲੀਅਰ ਕਰਦੇ ਰਹੇ ਆ ਤੇ ਹਮੇਸ਼ਾ ਬਹੁਤ ਵਧੀਆ ਲੱਗਦਾ ਹੈ ਇਸ ਸਕੂਲ ਵਿੱਚ ਪੜ੍ਹ ਕੇ ਕਿ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੀਦਾ ਹੈ ਮੈਂ ਇਹ ਕਹਿਣਾ ਚਾਹੂੰਗੀ ਜੇ ਤੁਸੀਂ ਮਿਹਨਤ ਕਰਦੇ ਹੋ ਤੇ ਤੁਹਾਨੂੰ ਉਸ ਮਿਹਨਤ ਦਾ ਫਲ ਜ਼ਰੂਰ ਮਿਲਦਾ ਹੈ ਤੇ ਹਮੇਸ਼ਾ ਮਿਹਨਤ ਕਰਦੇ ਰਹਿਣਾ ਚਾਹੀਦਾ ਹੈ ਜੇ ਤੁਸੀਂ ਮੈਂ ਇਸ ਤਰ੍ਹਾਂ ਕਰਦੇ ਹੋ ਹਰੇ ਸਬਜੈਕਟ ਨੂੰ ਕਿੰਨਾ-ਕਿੰਨਾ ਟਾਈਮ ਦਿੰਦੇ ਸਰ ਇਹ ਡਿਪੈਂਡ ਕਰਦਾ ਹੈ ਕਿ ਕੋਈ ਤੁਹਾਨੂੰ ਸਕੂਲ ਟੀਚਰ ਹ ਹਮੇਸ਼ਾ ਇੱਕ ਪੈਟਰਨ ਦੇ ਹਿਸਾਬ ਨਾਲ ਹੋ ਗਿੰਦੇ ਰਿਹਾ ਸੋ ਉਸ ਦੇ ਅਕੋਰਡਿੰਗ ਆਪਾਂ ਵੜਦੇ ਰਹੀਏ ਤੁਹਾਡਾ ਫੇਵਰਿਟ ਸਬਜੈਕਟ ਕਿਹੜਾ ਹੈ ਮੈਨੂੰ ਮੈਥਸ ਜਾਂ ਲੱਗਦਾ ਕਿ ਟਫ ਦੀ ਗੱਲ ਕਰੀਏ ਟਫ ਸਰ ਐਕਚੁਅਲੀ ਨਾ ਸਾਰੇ ਜਿਹੜੇ ਸਬਜੈਕਟ ਆ ਉਹ ਇਕੁਅਲੀ ਹੈਗੇ ਸੀਗੇ ਤੋਂ ਮੈਨੂੰ ਨਹੀਂ ਲੱਗਦਾ ਕੋਈ ਟਫ ਹੈ ਜਦੋਂ ਆਪਾਂ ਮਿਹਨਤ ਕਰਦੇ ਆ ਕਨਸੈਪਟ ਸਮਝਦੇ ਆ ਫਿਰ ਕੋਈ ਟਫ ਨਹੀਂ ਰਹਿੰਦਾ ਤੇ ਜਿਵੇਂ ਕਹ ਗੱਲ ਕਰੀਏ ਕਿ ਸਾਰੇ ਬੱਚੇ ਅੱਜਕੱਲ੍ਹ ਸੋਸ਼ਲ ਲਾਈਫ ਤੋਂ ਜ਼ਿਆਦਾ ਐਕਟਿਵ ਹੋ ਗਏ ਨੇ हां ਤੁਸੀਂ ਵੀ سوشل میڈیا ਐਪਸ ਐਕਟਿਵ ਜੀ ਕਿ ਨਹੀਂ ਨਾ ਰਿਡਿਊਸ ਕਰਦੇ ਆ। ਸੋ ਮੈਂ ਸੋਸ਼ਲ ਮੀਡੀਆ ਪਲੈਟਫਾਰਮ ਕੋਈ ਵੀ ਯੂਜ਼ ਕਰਦੀ ਇੰਸਟਾਗ੍ਰam ਫੇਸਬੁੱਕ ਵਗੈਰਾ ਬਿਲਕੁਲ ਨਹੀਂ ਯੂਜ਼ ਕਰਦੀ। ਤਾਂ ਮੇਰੇ ਕੋਲ ਮੇਰਾ ਪਰਸਨਲ ਮੋਬਾਈਲ ਫੋਨ ਵੀ ਨਹੀਂ ਹੈਗਾ। ਜੇਕਰ ਤਾਂ ਜੇ ਮੋਬਾਈਲ ਦੇਖਣਾ ਵੇ ਤੇ 24 ਘੰਟਿਆਂ ਦਾ ਜੀ ਕਿੰਨੀ ਕੀ ਦੱਤੀ ਮੋਬਾਈਲ ਦੇ ਦੇ। ਪਹਿਲੀ ਗੱਲ ਮੈਂ ਬਿਨਾ ਮਤਲਬ ਤੋਂ ਮੋਬਾਈਲ ਨਹੀਂ ਦੇਖਦੀ। ਅਗਰ ਮੈਨੂੰ ਕੋਈ ਲੱਗਦਾ ਸਕੂਲ ਦਾ ਕੰਮ ਜਾਂ ਫਿਰ ਕੁਝ ਸਟੱਡੀ ਨਾਲ ਰਿਲੇਟਡ ਤੇ ਫਿਰ ਮੈਂ ਫੋਨ ਮੰਗ ਲੈਂਦੀ ਆ। ਤੇ ਜਤੋਂ ਜ਼ਿਆਦਾ ਅੱਦਾ ਛਿੰਟ ਆਹੀ ਬਹੁਤ ਹੈ ਮੇਰਾ ਇੱਕ ਛੋਟਾ ਬ੍ਰਦਰ ਆ ਮਦਰ ਫਾਦਰ ਤੇ ਦਾਦੀ ਦਾ ਤੇ ਹੋਰ ਬੱਚਿਆਂ ਨੂੰ ਕੀ ਨਸੀ ਦੇਣਾ ਚਾਹੁੰਦੇ ਮੈਂ ਕਹਿਣਾ ਚਾਹੂੰਗੀ ਕਿ ਜੇ ਤੁਸੀਂ ਮਿਹਨਤ ਕਰਦੇ ਹੋ ਤੁਹਾਨੂੰ ਉਹਦਾ ਫਲ ਜ਼ਰੂਰ ਮਿਲਦਾ ਹੈ ਇਸ ਕਰਕੇ ਤੁਸੀਂ ਮਿਹਨਤ ਕਰਦੇ ਰਹੋ ਤੇ ਹਮੇਸ਼ਾ ਆਪਣੀ ਜ਼ਿੰਦਗੀ ਵਿੱਚ ਅੱਗੇ ਵਧਦੇ ਰਹੋ